ਦੀ ਮਾਰਨਿੰਗ ਹੈ ਜੀ, 7-8 ਵਜੇ ਦਾ ਟਾਈਮ ਹੈ ਤੇ ਮੈਂ ਬਠਿੰਡੇ ਆ ਗਿਆ ਸਵੇਰ ਸਵੇਰ, ਕਿਉਂਕਿ ਇੱਥੇ ਮੇਰੀ ਭਾਣਜੀ ਤਿਆਰ ਹੋ ਰਹੀ ਹੈ, ਉਹਨੂੰ ਲੈਣ ਆਏ ਹਾਂ ਅਸੀਂ। So hello everyone, welcome back to our channel. I hope you guys are absolutely fine. ਤੇ ਅੱਜ ਹੈਗਾ ਮੈਰਿਜ ਦਾ ਡੇ, ਪੈਲਸ ਦੇ ਵਿੱਚ ਆ ਸਾਰਾ ਪ੍ਰੋਗਰਾਮ ਤੇ ਤੁਹਾਨੂੰ ਦਿਖਾਉਣੇ ਆ ਅੱਜ ਦਾ ਵੀ ਡੇ ਕਿੱਦਾਂ ਦਾ ਰਹਿੰਦਾ। ਕੱਲ੍ਹ ਵਾਲਾ ਡੇ ਤਾਂ ਮੀਂਹ ਨੇ ਖਰਾਬ ਕਰਤਾ ਸਾਡਾ, ਅੱਜ ਦੇਖਦੇ ਹਾਂ, ਅੱਜ ਮੌਸਮ ਵਧੀਆ ਵੈਸੇ। ਹਾਂਜੀ, ਮੈਂ ਘਰੇ ਪਹੁੰਚ ਗਿਆ ਉਹਨਾਂ ਨੂੰ ਲੈ ਕੇ, ਟਾਈਮ ਲੱਗ ਗਿਆ ਸੀ ਮੈਨੂੰ 15-20 ਮਿੰਟ। ਤੇ ਇੱਧਰ ਵਿਆਹ ਵਾਲਾ ਘਰ ਹੈ ਤੇ ਅਸੀਂ ਰਾਤ ਇਹ ਘਰ ਰੁਕੇ ਸੀਗੇ, ਆਹ ਵਾਲੇ ਰੂਮ ਦੇ ਵਿੱਚ ਰੁਕੇ ਸੀ। ਸਾਰੇ ਅੰਦਰ ਬੈਠੇ ਨੇ ਤੇ ਸਵੇਰੇ ਸਵੇਰੇ ਬਣੇ ਹੋਏ ਨੇ ਪਰੌਂਠੇ। ਪਰੌਂਠੇ ਛਕਦੇ ਆ, ਫਿਰ ਨਹਾਉਂਦੇ ਆ, ਰੈਡੀ ਹੁੰਦੇ ਆ। ਖੁੱਲ੍ਹਾ ਟਾਈਮ ਅੱਜ, ਕਿਉਂਕਿ ਪੈਲਸ ਜਿਹੜਾ ਹੈਗਾ ਜ਼ਿਆਦਾ ਦੂਰ ਨਹੀਂ ਹੈਗਾ। ਸੋ ਤਿਆਰ ਹੁੰਦੇ ਆ ਹੌਲੀ ਹੌਲੀ ਤੇ ਫਿਰ ਜਾਵਾਂਗੇ। ਪ੍ਰਤੀਕ ਰੈਡੀ ਹੋ ਗਿਆ ਜੀ ਤੇ ਆ ਇੱਧਰ ਗੱਡੀ ਲਿਆਂਦੀ, ਪਹਿਲਾਂ ਉੱਧਰ ਉਹਨਾਂ ਦੇ ਘਰੇ ਖੜੀ ਸੀ। ਐਂਡ ਮੈਂ ਵੀ ਰੈਡੀ ਹਾਂ। ਲਓ ਜੀ, ਫਾਈਨਲੀ ਹੁਣ ਹੋ ਗਏ ਤਿਆਰ ਜਾਣ ਦੇ ਲਈ ਸਾਰੇ ਜਾਣੇ। ਆ ਬੈਠੇ ਨੇ ਇੱਧਰ ਸਾਰੇ। ਪ੍ਰਤੀਕ ਵੀ ਹੋ ਗਿਆ।
ਲੈ ਉਹ ਬੂਟ ਜੇ ਕਰਾਉਣਾ।
ਇਕੱਲੇ ਮੰਮੀ ਰਹਿੰਦੇ ਨੇ, ਮੰਮੀ ਆਉਂਦੇ ਨੇ। ਤੇ ਫਾਈਨਲੀ ਜਾ ਰਹੇ ਆ ਪੈਲਸ ਦੇ ਵਿੱਚ। 11, 11:30 ਦਾ ਟਾਈਮ ਹੋ ਗਿਆ। ਆਰਾਮ ਨਾਲ ਤਿਆਰ ਹੋਏ ਆ, ਆਰਾਮ ਨਾਲ ਜਾ ਰਹੇ ਆ।
ਹਾਂਜੀ, ਤਿਆਰ ਹੋਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਪੈਲਸ ਵੱਲ ਨੂੰ ਤੇ ਲਗਭਗ ਅਸੀਂ ਸਾਰਿਆਂ ਤੋਂ ਲੇਟ ਆ। ਦੇਖਦੇ ਆ, ਸਾਰੇ ਰਿਸ਼ਤੇਦਾਰ ਉੱਥੇ ਪਹੁੰਚ ਚੁੱਕੇ ਹੋਣਗੇ ਤੇ ਭਾਣਜੀ ਨੂੰ ਉੱਥੇ ਆਨੰਦ ਕਾਰਜ ਕਰਾਉਣ ਲਈ ਲੈ ਗਏ ਨੇ ਤੇ ਉਹ ਸਾਨੂੰ ਉੱਥੇ ਪੈਲਸ ਦੇ ਵਿੱਚ ਹੀ ਮਿਲਣਗੇ। ਆਹ ਦੇਖੋ ਇੱਧਰ ਸਾਰਿਆਂ ਦੀ ਲੁੱਕ, ਤਿਆਰ ਹੋ ਗਏ ਸਾਰੇ।
ਬਾਏ ਕਰਦੇ।
ਹੁਣ ਅਸੀਂ ਤੁਹਾਨੂੰ ਮਿਲਦੇ ਆ ਪੈਲਸ ਦੇ ਵਿੱਚ। Bye bye.
ਹਾਂਜੀ, ਸਾਨੂੰ ਪੈਲਸ 'ਚ ਆਇਆਂ ਨੂੰ ਹੋ ਗਿਆ ਕਾਫੀ ਟਾਈਮ। ਬਾਏ ਦਾ ਵੇ, ਅਸੀਂ ਆਏ ਆ ਪਿੰਡ ਘੁੱਦੇ। ਘੁੱਦਾ ਹੀ ਇੱਕ ਮਤਲਬ ਇੱਥੇ ਪੈਲਸ ਆ ਪਿੰਡ ਦੇ ਵਿੱਚ ਹੀ। ਤੇ ਇਹ ਉਹੀ ਘੁੱਦਾ ਜਿਹੜਾ ਘੁੱਦਾ ਸਿੰਘ ਚੈਨਲ ਨਹੀਂ ਚਲਾ ਰਹੇ ਬੰਦਾ, ਕੀ ਨਾਮ ਉਹਦਾ? ਅੰਮ੍ਰਿਤਪਾਲ ਸਿੰਘ ਹੈ ਨਾ? ਅੰਮ੍ਰਿਤਪਾਲ ਸਿੰਘ। ਅਸੀਂ ਘਰੇ ਵੀ ਜਾ ਕੇ ਆਏ ਸੀਗੇ ਤੇ ਪਰ ਉਹ ਉੱਥੇ ਰਹਿੰਦੇ ਨਹੀਂ ਹੁਣ ਤਾਂ, ਉਹ ਬਠਿੰਡੇ ਰਹਿੰਦੇ ਨੇ ਆਪ ਤਾਂ। ਕਦੇ ਕਦਾਈ ਇੱਥੇ ਗੇੜਾ ਮਾਰਦੇ ਨੇ। ਅੱਜ ਸਵੇਰ ਵੀ ਆਏ ਸੀ, ਪਰ ਚਲੋ ਸਾਨੂੰ ਨੰਬਰ ਮਿਲ ਗਿਆ ਤੇ ਉਹਨਾਂ ਨਾਲ ਰਾਬਤਾ ਕਾਇਮ ਕਰ ਲਾਂਗੇ। ਜੱਸੂ ਦੀ ਚਾਹਤ ਸੀ ਉਹਨਾਂ ਨੂੰ ਮਿਲਣ ਦੀ, ਤੇ ਜੇ ਦੁਬਾਰਾ ਕਿਤੇ ਟਾਈਮ ਮਿਲਿਆ ਤਾਂ ਜ਼ਰੂਰ ਮੇਲ ਮਿਲਾਪ ਕਰਕੇ ਆਵਾਂਗੇ, ਠੀਕ ਹੈ?
ਜ਼ਰੂਰ ਭਾਜੀ।
ਲੋ, ਹੁਣ ਅੰਦਰ ਚੱਲਦੇ ਆ ਪੈਲਸ 'ਚ। ਪੈਲਸ ਦਾ ਐਂਟਰੀ ਗੇਟ ਬਹੁਤ ਸੋਹਣਾ ਬਣਿਆ ਹੋਇਆ ਪੈਲਸ ਵੈਸੇ।
ਦੁਬਾਰਾ ਤੋਂ ਐਂਟਰੀ ਕੀਤੀ ਹੈ ਪੈਲਸ ਦੇ ਵਿੱਚ। ਲਓ ਜੀ, ਦੁਬਾਰਾ ਖਾਣਾ ਪੀਣਾ ਕਰਤਾ ਸ਼ੁਰੂ। ਪ੍ਰਤੀਕ ਨੇ ਵੀ ਬੋਤਲ ਨਾਲ ਪਾਣੀ ਪੀ ਲਿਆ। ਪੂਰਾ ਮਾਹੌਲ ਜੰਮਿਆ ਹੋਇਆ ਹੈ।
ਖਾਣਾ ਬੇਟਾ ਪਲੀਜ਼। ਖਾਂਦੇ ਹੁੰਦੇ ਪੁੱਤ, ਫਰੂਟ ਖਾਈਦਾ ਹੁੰਦਾ ਬੇਟਾ।
ਚਲੋ, ਜੱਸੂ ਲੈਣ ਗਿਆ ਕੁਛ ਖਾਣ ਵਾਸਤੇ। ਵਿਆਹ ਦੇ ਵਿੱਚ ਸਾਡਾ ਮੇਨ ਮਕਸਦ ਹੁੰਦਾ ਹੈ, ਕੀ ਮਕਸਦ ਹੁੰਦਾ ਹੈ?
ਫਰੂਟ ਖਾਣ ਦਾ।
ਫਰੂਟ ਖਾਣ ਦਾ। ਬਸ ਬਾਰ-ਬਾਰ ਬਾਰ-ਬਾਰ ਫਰੂਟਸ ਲਿਆਂਦੇ ਜਾ ਰਹੇ ਨੇ ਤੇ ਖਾਧੇ ਜਾ ਰਹੇ ਨੇ। ਐਨਰਜੀ ਲੈਤੀ ਜਾ ਰਹੀ ਆ। ਹਾਂ ਹਾਂ, ਜਮਾ। ਸਾਰੇ ਜਾਣੇ।
ਖਾ ਲਾ ਨਾ, ਇਹੀ ਨਹੀਂ ਖਾਂਦਾ ਪਤਾ ਨਹੀਂ ਕਿਉਂ। ਪੈ ਕੇ
ਆ ਇੱਧਰ ਪ੍ਰਤੀਕ ਨੂੰ ਚੱਕਿਆ ਸੀ ਗੋਦੀ ਫੋਟੋ ਕਰਾਉਣ ਵਾਸਤੇ, ਹੁਣ ਉੱਤਰ ਨਹੀਂ ਰਿਹਾ।
ਸੁਣ ਲੈ ਇਹਦੀ ਗੱਲ ਤਾਂ ਸੁਣ ਲਾ।
ਕੀ ਲੈਣਾ ਹੈ?
ਕਿਊਬ ਲੈਣਾ।
ਕਿਊਬ ਕਿੱਥੇ ਆ? ਕਿਹੜਾ ਕਿਊਬ?
ਉਹ ਡਾਈਸ।
ਕਿੱਥੇ ਆ?
ਉਹ ਉਹਦੇ ਕੋਲ ਆ।
ਇਹ ਕੀ ਕਰਨਾ? ਇਹ ਪਿਆ ਤਾਂ ਹੈਗਾ ਆਪਣੇ ਕੋਲੇ।
ਘਰੇ ਪਿਆ ਇਹਦੇ ਕੋਲੇ। ਤੈਨੂੰ ਮੈਂ ਦੇ ਦੂੰ, ਆਪਣੇ ਘਰੇ ਹੈਗਾ ਮੈਂ ਕਿਹਾ।
ਕੀ ਲੈਣਾ? ਲੈ ਲਾ।
ਇਹਦਾ ਕੀ ਕਰੇਗਾ?
ਕਿਊਬ ਲੈਣਾ? ਲੈ ਲਾ, ਲੈ ਲਾ, ਲੈ ਲਾ। ਕਿੰਨੇ ਦਾ ਇਹ? ਆ ਇੱਧਰ ਛੋਟਾ ਬੱਚਾ ਆ ਗਿਆ ਬੈਲੂਨ ਨਾਲ ਖੇਡਣ ਵਾਸਤੇ। ਤੈਨੂੰ ਸੋਲਵ ਕਰਨਾ ਆਉਂਦਾ ਇਹ? ਐ ਚੱਕੀ ਬੈਠਾ ਇਹਨੂੰ।
ਚੇਅਰ ਲੈਣੀ ਕੋਈ।
ਹਾਂਜੀ, ਅਸੀਂ ਪੈਲਸ ਤੋਂ ਬਾਹਰ ਆ ਗਏ, ਮੈਂ ਤੇ ਜੱਸੂ ਇੱਧਰ ਖੜਾ। ਤੇ ਰਾਤ ਬਹੁਤ ਜ਼ਿਆਦਾ ਲੇਟ ਸੁੱਤੇ ਸੀ, ਤਕਰੀਬਨ 2-3 ਵੱਜ ਗਏ ਸੀ, ਚੰਗੀ ਤਰ੍ਹਾਂ ਸੁੱਤਾ ਨਹੀਂ ਗਿਆ। ਤਾਂ ਹੁਣ ਸਿਰ ਪੂਰਾ ਫੁੱਲ ਦਰਦ ਕਰੀ ਜਾਂਦਾ, ਇਸ ਲਈ ਬਾਹਰ ਆ ਗਏ ਕਿਉਂਕਿ ਉੱਥੇ ਡਾਊਨ ਡਾਊਨ ਵਾਲੀ ਹੋਈ ਜਾਂਦੀ ਹੈ ਡੀਜਿਆਂ ਦੀ। ਲਓ ਜੀ, ਖਾਣ ਪੀਣ ਕਰਨ ਤੋਂ ਬਾਅਦ ਹੁਣ ਵੇਟ ਹੋ ਰਹੀ ਹੈ ਸ਼ਗਨ ਪਾਉਣ ਦੀ, ਕਿਉਂਕਿ ਜੱਸੂ ਨੇ ਅੱਜ ਜਾਣਾ ਹੈ ਤੇ ਮੈਂ ਇਹਨੂੰ ਬਠਿੰਡੇ ਛੱਡ ਕੇ ਆਉਣਾ ਹੈ। ਪਰ ਅਸੀਂ ਸ਼ਗਨ ਪਾਉਣ ਗਏ ਸੀ, ਉੱਥੇ ਲਾਈਨ ਲੱਗੀ ਪਈ ਆ ਲੰਬੀ, ਪਤਾ ਨਹੀਂ ਕਦੋਂ ਵਾਰੀ ਆਊਗੀ। ਅਸੀਂ ਬਾਹਰ ਹੀ ਆ ਕੇ ਬੈਠ ਗਏ। ਸੋ ਸ਼ਗਨ ਪਾ ਕੇ ਫਿਰ ਜੱਸੂ ਨੂੰ ਛੱਡ ਕੇ ਆਉਣਾ ਬਠਿੰਡੇ। ਅਸੀਂ ਅੱਜ ਇੱਥੇ ਹੀ ਰਹਿਣਾ ਕਿਉਂਕਿ ਕੱਲ੍ਹ ਨੂੰ ਮਿਲਣੀ ਕਰਨ ਅਸੀਂ ਨਾਲ ਜਾਵਾਂਗੇ। ਹਾਂਜੀ, ਸ਼ਗਨ ਪਾਉਣ ਦੇ ਲਈ ਹਾਲਾ ਲਾਲਾ ਮੱਚੀ ਹੋਈ ਸੀ ਪੂਰੀ, ਪਰ ਫਿਰ ਵੀ ਅਸੀਂ ਵਿੱਚ ਦੀ ਜਾ ਕੇ ਸ਼ਗਨ ਕਰਿਆ ਏ ਤੇ ਜੱਸੂ ਫ੍ਰੀ ਹੋ ਗਿਆ। ਮੈਂ ਇਹਨੂੰ ਛੱਡਣ ਜਾਂਦਾ ਹੁਣ ਬਠਿੰਡੇ, ਤੇ ਕਿਉਂਕਿ ਇਹਨੂੰ ਸਿਰਫ 2 ਦਿਨ ਦੀ ਵੀ ਛੁੱਟੀ ਮਿਲੀ ਸੀ।
ਖੋਲ ਦੇ ਪਹਿਲਾਂ ਯਾਰ ਖਿੜਕੀਆਂ, ਹਵਾ ਜੀ ਕ੍ਰਾਸ ਹੋ ਜਾਊ। ਹਾਂਜੀ, ਜੱਸੂ ਨੂੰ ਅਸੀਂ ਛੱਡਿਆ ਏ ਬਠਿੰਡੇ ਬੱਸ ਸਟੈਂਡ ਤੇ, ਚੜ੍ਹਾਇਆ ਇਹਨੂੰ ਬੱਸ ਤੇ। ਹੁਣ ਅਸੀਂ ਦੁਬਾਰਾ ਪੈਲਸ ਦੇ ਵਿੱਚ ਜਾਂਦੇ ਹਾਂ। ਆਲਮੋਸਟ ਕੰਮ ਉੱਥੋਂ ਵੀ ਨਿਬੜਿਆ ਹੀ ਹੋਊਗਾ ਤੇ ਮੇ ਬੀ ਡੋਲੀ ਤੁਰਨ ਦਾ ਟਾਈਮ ਹੀ ਹੋਊਗਾ, ਕਿਉਂਕਿ ਸ਼ਗਨ ਵਗੈਰਾ ਹੁਣ ਹੋ ਗਿਆ ਹੋਊਗਾ, ਸਾਨੂੰ ਲਗਭਗ ਘੰਟਾ ਹੋ ਗਿਆ। ਤੇ ਬਸ ਫਿਰ ਉੱਥੇ ਚੱਲਦੇ ਹਾਂ, ਵੀਰਪਾਲ ਹੋਣਾਂ ਨੂੰ ਪਿਕ ਕਰਦੇ ਹਾਂ ਤੇ ਦੁਬਾਰਾ ਘਰੇ ਆਉਂਦੇ ਹਾਂ। ਫਿਰ ਘਰੇ ਜੋ ਵੀ ਕੁਝ ਵੀ ਕੀਤਾ ਜਾਏਗਾ, ਗਾਣੇ ਵਗੈਰਾ ਗਾਏ ਜਾਣਗੇ, ਕੁਝ ਵੀ ਕੀਤਾ ਜਾਏਗਾ ਨਾ, ਉਹ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲੂਗਾ। ਪ੍ਰਤੀਕ ਭੱਜਿਆ ਫਿਰਦਾ ਸੀ, ਇਹਨੂੰ ਆ ਗਈ ਨੀਂਦ ਤੇ ਉਧਰ ਡੋਲੀ ਤੁਰ ਰਹੀ ਹੈ।
The fire makes the city look so bright. Close your eyes and just stay tight. We have to go.
ਲਓ ਜੀ, ਵਿਆਹ ਓਵਰ ਹੋ ਗਿਆ, ਪੈਲਸ ਚੋਂ ਆ ਗਏ ਆ ਸਾਰੇ ਜਣੇ ਤੇ ਹੁਣ ਚੱਲਦੇ ਆ ਘਰੇ। ਪ੍ਰਤੀਕ, ਵਿਆਹ ਹੋ ਗਿਆ ਪੂਰਾ?
ਚਲ ਕੋਈ ਨਾ।
ਵਧੀਆ ਰਿਹਾ? ਤੂੰ ਇੰਜੋਏ ਕੀਤਾ ਸੀ ਪੂਰਾ?
ਪੂਰਾ ਫੁੱਲ।
ਹੈਂ? ਤਾਂ ਹੀ ਤੂੰ ਥੱਕ ਕੇ ਸੌਂ ਗਿਆ ਸੀ ਨਾ?
ਹਾਂਜੀ।
ਲਓ ਜੀ, ਘਰੇ ਪਹੁੰਚ ਗਏ ਆਪਾਂ। ਉਧਰ ਲਾਤੀਆਂ ਨੇ ਗੱਡੀਆਂ ਗੁੱਡੀਆਂ, ਟੈਂਟ ਟੁੰਟ ਅੱਜ ਸੁਬਾਹ ਹੀ ਪੱਟ ਕੇ ਲੈ ਗਏ ਸੀ। ਤੇ ਪ੍ਰਤੀਕ ਐਸਾ ਟਰੈਕਟਰ ਨਾਲ ਖੇਡੀ ਜਾਂਦਾ ਹੈ। ਬਸ ਇਹਦੀਆਂ ਸੰਗਲੀਆਂ ਜਿਹੀਆਂ ਫੜ ਲੈਂਦਾ ਆ ਕੇ। ਤੇ ਇੱਕ ਇੱਧਰ ਆ ਜਨਰੇਟਰ ਪਿਆ, ਇਹਦੇ ਨਾਲ ਪੰਗੇ ਲੈਂਦਾ ਸੀ ਸੁਬਾਹ। ਪ੍ਰਤੀਕ, ਵਧੀਆ ਲੱਗਦਾ ਤੈਨੂੰ ਇਹ ਟਰੈਕਟਰ? ਅੱਛਾ, ਟਰੈਕਟਰ ਨਾਲ ਹੀ ਖੇਡੀ ਜਾਂਦਾ। ਚਲੋ, ਬਾਏ ਦਾ ਵੇ, ਦੇਖਦੇ ਹਾਂ ਅੱਗੇ ਦਾ ਕੀ ਪ੍ਰੋਗਰਾਮ ਹੈ। ਪਹਿਲਾਂ ਤਾਂ ਕੱਪੜੇ ਚੇਂਜ ਕਰਨੇ ਨੇ, ਬਹੁਤ ਜ਼ਿਆਦਾ ਘੁਟਣ ਲੱਗ ਰਹੀ ਹੈ ਇਹਦੇ ਵਿੱਚ।